ਔਰਤਾਂ ਦਾ ਸਨਮਾਨ ਹੈ ਤੇ ਸਾਡੀ ਇੰਡਸਟਰੀ ਦੀਆਂ ਔਰਤਾਂ ਕਰਨ ਤੇ ਸਾਨੂੰ ਵੀ ਚੰਗਾ ਲੱਗੇਗਾ। ਅਮਰ ਨੂਰੀ ਜੀ ਨੂੰ ਮੈਂ ਗੁਜ਼ਾਰਿਸ਼ ਕੀਤੀ ਸੀ ਮੰਚ ਤੇ ਆਉਣ ਦੀ। ਅੱਛਾ, ਕੋਈ ਗੱਲ ਨਹੀਂ। ਗਲਤ ਕੋਸ਼ਿਸ਼ 'ਚ ਨੁਕਸਾਨ ਦਾ ਡਰ ਹੋ ਸਕਦਾ ਹੈ, ਉਹ ਕੰਮ ਕਰ ਜਿਹਦਾ ਚੰਗਾ ਅਸਰ ਹੋ ਸਕਦਾ ਹੈ। ਕਹਿੰਦੇ, ਜਿਸਮ ਤੋਂ ਵੱਧ ਕੇ ਨਾਮ ਦਾ ਤੂੰ ਰੱਖ ਖਿਆਲ, ਜਿਸਮ ਤੇ ਅਖੀਰ ਨੂੰ ਮਿਟ ਸਕਦਾ, ਪਰ ਨਾਮ ਅਮਰ ਹੋ ਸਕਦਾ ਹੈ। ਸੋ ਇਹ ਕੁਝ ਨਾਮ ਨੇ ਜਿਨ੍ਹਾਂ ਦਾ ਸਨਮਾਨ ਹੋਇਆ, ਜਿਹੜੇ ਆਉਣ ਵਾਲੀਆਂ ਕਿਤਾਬਾਂ 'ਚ ਪੜ੍ਹਾਏ ਜਾਣਗੇ, ਆਉਣ ਵਾਲੀਆਂ ਸਦੀਆਂ ਦੇ ਵਿੱਚ ਜਿਉਂਦੇ ਜਾਗਦੇ ਜਿੱਥੇ। ਜ਼ੋਰਦਾਰ ਤਾੜੀਆਂ ਦੇ ਨਾਲ ਅਮਰ ਨੂਰੀ ਜੀ। ਅਸੀਂ ਕਿਹਾ ਵੀ ਔਰ ਦੋ ਚਾਰ ਵਾਰ ਚ ਪ੍ਰਧਾਨ ਵੀ ਕੋਈ ਡਿਸਪਲਿਨ ਕੰਟਰੋਲ ਕਰਨਾ, ਸੋ ਮੈਂ ਚਾਹਾਂਗੀ ਦੋ ਸ਼ਬਦ।
ਸਭ ਤੋਂ ਪਹਿਲਾਂ ਇੱਥੇ ਆਏ ਹੋਏ ਸਾਰੇ ਹੀ ਗੈਸਟ ਨੂੰ, ਸਾਰੇ ਹੀ ਆਰਟਿਸਟ ਨੂੰ, ਕਲਾਕਾਰਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ Punjab Film and TV Actors Association ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਅੱਜ ਇੱਥੇ ਇੰਨਾ ਮਾਨ ਸਨਮਾਨ ਦਿੱਤਾ, ਕਿਉਂਕਿ ਬੜਾ ਅਲੱਗ ਜਿਹਾ ਲੱਗ ਰਿਹਾ ਫੰਕਸ਼ਨ। ਸਾਡੇ ਫੰਕਸ਼ਨ ਬੜੇ ਅਲੱਗ ਤਰ੍ਹਾਂ ਦੇ ਹੁੰਦੇ ਹੈ, ਸੋ ਆਦਤ ਨਹੀਂ ਹੈ, ਪਰ ਬਹੁਤ ਮਜ਼ਾ ਆ ਰਿਹਾ ਹੈ, ਬਹੁਤ ਇੰਜੋਏ ਕਰ ਰਹੇ ਹਾਂ। ਔਰ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ ਵਰਲਡ ਸਿਨੇਮਾ ਡੇ ਦੀ, ਵਰਲਡ Punjabi Cinema ਡੇ ਦੀ, ਕਿਉਂਕਿ Punjabi Cinema ਅੱਜ ਜਿਸ ਸਿਖਰ ਤੇ ਪਹੁੰਚਿਆ ਹੋਇਆ ਦੁਨੀਆ ਵਿੱਚ, ਜਿੱਥੇ ਤੁਸੀਂ ਲੈ ਕੇ ਗਏ ਹੋ, ਇਹਦੇ ਵਿੱਚ ਤੁਹਾਡੇ ਸਾਰਿਆਂ ਦੀ ਅਣਥੱਕ ਮਿਹਨਤ, ਕ੍ਰੀਏਟਿਵ ਜਿਹੜੀ ਇਨੋਵੇਟਿਵ ਆਈਡੀਆਜ਼ ਨਾਲ ਤੁਸੀਂ Punjabi Cinema ਨੂੰ ਸਿਖਰਾਂ ਤੇ ਲੈ ਕੇ ਗਏ ਹੋ, ਤੁਸੀਂ ਸਾਰੇ ਹੀ ਇਸ ਦੀ ਵਧਾਈ ਦੇ ਪਾਤਰ ਹੋ। ਸੋ ਆਪਣੇ ਲਈ ਵੀ ਤਾੜੀਆਂ ਇੱਕ ਵਾਰੀ ਫਿਰ ਤੋਂ ਮਾਰ ਦਿਓ ਪੁਲਿਸ ਦੇ ਕਹਿਣ ਤੇ। ਸੋ ਮੈਂ ਵੀ ਸਾਰੇ ਜਿੰਨੇ ਕਲਾਕਾਰ ਇੱਥੇ ਬੈਠੇ ਹੈ, ਉਸ ਜ਼ਮਾਨੇ ਤੋਂ ਜਦੋਂ ਗੁੱਗੂ ਗਿੱਲ ਜੀ ਦੀ, ਇਹਨਾਂ ਦੀਆਂ ਮੂਵੀਜ਼ ਆਉਂਦੀਆਂ ਸੀ, ਤਾਂ ਜਦੋਂ ਸਾਰਾ ਪਿੰਡ VCR ਤੇ ਬੈਠ ਕੇ ਇਕੱਠਾ ਦੇਖਦਾ ਸੀ, ਤਾਂ ਉਸ ਸਮੇਂ ਤੋਂ ਲੈ ਕੇ ਅੱਜ ਜਿੱਥੇ ਸਿਨੇਮਾ ਪਹੁੰਚਿਆ ਹੈ, ਮੈਂ ਵੀ ਆਪਣੇ ਅੱਖਾਂ ਨਾਲ ਦੇਖਿਆ ਹੈ। ਸੋ ਬਹੁਤ ਮਾਣ ਮਹਿਸੂਸ ਹੁੰਦਾ ਹੈ, ਜਿੱਥੇ ਦੁਨੀਆ ਦੇ ਕੋਨੇ-ਕੋਨੇ ਤੱਕ ਆਪਾਂ ਪੰਜਾਬ ਦੇ ਸੱਭਿਆਚਾਰ ਨੂੰ, ਵਿਰਾਸਤ ਨੂੰ ਜਿੱਥੋਂ ਤੱਕ Punjabi Cinema ਲੈ ਕੇ ਗਿਆ ਹੈ, ਇਹਦੇ ਲਈ ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ। ਉਹਦੇ ਵਿੱਚ ਅਗਰ ਮੈਂ ਕਹੂੰਗੀ ਵੀ ਸਭ ਤੋਂ ਅਹਿਮ ਰੋਲ ਜਿਹੜਾ ਸਾਡਾ ਕਲਚਰ ਹੈ, ਦੁਨੀਆ ਦੇ ਹਰ ਦੇਸ਼ ਤੱਕ ਪਹੁੰਚਾਉਣਾ। ਅੱਜ ਤੁਸੀਂ ਕਿਸੇ ਵੀ ਚਲੇ ਜਾਓ, ਕਿਸੇ ਵੀ ਧਰਮ ਦੇ ਵਿਆਹ 'ਚ ਚਲੇ ਜਾਓ, ਕਿਸੇ ਵੀ ਸਟੇਟ ਵਿੱਚ ਚਲੇ ਜਾਓ, ਪੰਜਾਬੀ ਮਿਊਜ਼ਿਕ, ਪੰਜਾਬੀ ਇੰਡਸਟਰੀ ਦੀ ਝਲਕ ਤੋਂ ਬਿਨਾਂ ਉਹ ਵਿਆਹ ਜਾਂ ਕੁਛ ਫੰਕਸ਼ਨ ਕੰਪਲੀਟ ਨਹੀਂ ਹੁੰਦਾ। ਅਗਰ ਫਿਲਮਾਂ ਦੀ ਵੀ ਗੱਲ ਕਰੀਏ ਤਾਂ ਅੰਗਰੇਜ਼ ਵਰਗੀਆਂ ਫਿਲਮਾਂ ਜਿਨ੍ਹਾਂ ਨੇ ਸੱਭਿਆਚਾਰ ਨਾਲ ਸਾਨੂੰ ਜੋੜਿਆ, ਬੱਚਿਆਂ ਨੂੰ ਜਿਨ੍ਹਾਂ ਨੂੰ ਅੱਜ ਪਤਾ ਨਹੀਂ, ਅੱਜ ਦੇ ਜ਼ਮਾਨੇ ਵਿੱਚ ਟੈਕਨੋਲੋਜੀ ਵਿੱਚ ਡੁੱਬ ਗਏ ਹੈ, ਉਸ ਫਿਲਮਾਂ ਨੇ ਉਹਨਾਂ ਨੂੰ ਔਰ ਸਾਡੇ ਕਲਚਰ ਦੀ, ਅਮੀਰ ਸੱਭਿਆਚਾਰ ਦੀ ਝਾਤ ਵੀ ਦਵਾਈ। ਫਿਰ ਜਿਸ ਤਰ੍ਹਾਂ ਅੱਜ ਸੋਸ਼ਲ ਕਾਜ਼ਸ ਦੀਆਂ ਮੂਵੀ ਬਣ ਰਹੀਆਂ, ਕਲੀ ਜੋਟਾ, ਬੂਹੇ ਬਾਰੀਆਂ, ਉਹਨਾਂ ਨੇ ਜੋ ਸਮਾਜ ਦੇ ਇਸ਼ੂਜ਼ ਹੈ ਉਹਨਾਂ ਤੇ ਵੀ ਜਿਹੜੀ ਹੈ ਝਾਤ ਪਾਉਂਦੀਆਂ। ਜੀ ਆਇਆਂ ਨੂੰ ਵਰਗੀਆਂ ਮੂਵੀਜ਼ ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਦੀ ਛਾਂ ਛੱਤਰ 'ਚ ਅਸੀਂ ਕਿਸ ਤਰ੍ਹਾਂ ਵੱਡੇ ਹੁੰਦੇ ਹਾਂ, ਇਨਸਾਨੀ ਰਿਸ਼ਤਿਆਂ ਦਾ ਕੀ ਸਾਡੀ ਜ਼ਿੰਦਗੀ ਵਿੱਚ ਮਹੱਤਵ ਹੈ, ਉਹ ਵੀ ਦੁਨੀਆ ਵਿੱਚ ਉਹਨਾਂ ਨੇ ਦਿਖਾਇਆ ਹੈ। ਔਰ ਇਸ ਦੇ ਨਾਲ ਨਾਲ ਜਿਹੜਾ ਇੱਕ ਪਾਕਿਸਤਾਨ ਤੇ ਪੰਜਾਬ ਦੇ ਆਰਟਿਸਟ ਦਾ ਜਿਹੜਾ ਸੁਮੇਲ ਹੈ, ਉਹ ਵੀ ਸਾਨੂੰ Punjabi Cinema 'ਚ ਦੇਖਣ ਨੂੰ ਮਿਲਿਆ। ਉਹ ਵੀ ਤੁਸੀਂ ਇਸ ਚੀਜ਼ ਦੇ ਵੀ ਵਧਾਈ ਦੇ ਪਾਤਰ ਹੋ।
ਪਰ ਇੱਕ ਚੀਜ਼ ਮੈਂ ਇੱਥੇ ਹੋਰ ਵੀ ਕਹੂੰਗੀ ਵੀ ਇੱਕ ਹੋਰ ਵੀ ਡਿਪਾਰਟਮੈਂਟ ਹੈ ਜਿਹਦੇ ਬਿਨਾਂ Punjabi Cinema ਅਧੂਰਾ ਹੈ, ਉਹ ਹੈ ਸਾਡਾ ਆਪਣਾ ਡਿਪਾਰਟਮੈਂਟ ਪੰਜਾਬ ਪੁਲਿਸ। ਸੋ ਪੰਜਾਬ ਪੁਲਿਸ ਦੀ ਵੀ ਬੜੀ ਗੂੜ੍ਹੀ ਸਾਂਝ ਹੈ Punjabi Cinema.
ਬਹੁਤ ਬਹੁਤ ਧੰਨਵਾਦ।